ਮੈਂ 9:00 ਪਜਾ ਕੇ ਸੀ ਗਈ ਸਵੇਰ 9:00 ਵਜੇ ਮੜਦ ਨੇ ਜਦੋਂ ਆਉਣ ਤੋਂ ਪਹਿਲਾਂ ਰਜਿਸਟਰ ਇੱਥੇ ਚਾਹੀਦਾ ਲੋਕ ਲੱਗੇ ਹੋਏ ਸੀਗਾ ਤੁਸੀਂ ਹੈ ਨਹੀਂ ਸੀਗੇ ਨਹੀਂ ਮੈਂ ਦਫਤਰੀ ਸੀਗਾ ਜੀ ਕਿੰਨੇ ਮੈਡਮ ਉਹ ਪੰਜ ਤੱਕ ਆ ਗਈ ਸੀ 10:17 ਮਿੰਟ ਤੇ ਮੈਂ ਗਰੁੱਪ ਚ ਪਾਇਆ ਸਮੂਹ ਦਾ 9:17 ਦੇ ਮੈਸੇਜ ਆਇਆ ਜਦੋਂ ਤੁਸੀਂ ਹੈ ਨਹੀਂ ਸੀ ਲੋਕ ਸਫਾਈ ਹੋ ਰਹੀ ਸੀ ਜੇ ਅੰਦਰ ਅਸੀਂ ਬਾਹਰ ਖੜੇ ਸੀਗੇ ਜੀ ਦਫ਼ਤਰ ਦੇ ਨਹੀਂ ਲੋਕ ਤਾਂ ਲੱਗੇ ਸੀ ਸਫਾਈ ਕਿੱਥੇ ਹੋ ਰਹੀ ਸੀ ਸਾਰਾ ਦਫ਼ਤਰ ਹੀ ਸਫਾਈ ਕਰਾ ਰਹੇ ਸੀਗੇ ਲੋਕ ਲੱਗੇ ਸੀ 9:05 ਤੋਂ ਦਫ਼ਤਰ ਆ ਨਹੀਂ ਰੋ ਜੀ 9:05 ਤੋਂ 9:10 ਤੱਕ ਅਸੀਂ ਦਫ਼ਤਰ ਆ ਜਾਂਦੇ ਹਾਂ ਸਾਰਾ ਸਾਰਾ ਨਾਂ ਤੋਂ ਬਾਅਦ ਕੀ ਆਇਆ 9:05 ਤੱਕ ਇਹ ਮੈਂ ਸਵਾਨੋ ਕਿਉਂ ਆਉਂਗਾ ਨਹੀਂ ਮੈਂ ਕਰੇ ਲੋਕ ਲੱਗੇ ਮੈਨੂੰ ਮੈਡਮ ਨੇ ਹੀ ਪਤਾ ਜੀ ਮੈਂ 9:05 ਤੇ ਦਫ਼ਤਰ ਸੀਗਾ ਨਹੀਂ ਲੋਕ ਲੱਗੇ ਭੈ ਜਦੋਂ ਮੈਂ ਆਇਆ 9:00 ਤੁਰ ਤੂੰ ਸੀ ਲਾਲੂ ਮਾਰੋਂ ਦਾ ਪਿਆ ਲੈ ਲਓ ਤੇ ਫਿਰ ਇਹ ਰਜਿਸਟਰ ਨਹੀਂ ਸੀ ਗਿਆ ਇਹਨਾਂ ਬਾਰੇ ਰਜਿਸਟਰ ਜਦੋਂ ਮੈਨੂੰ ਪਤਾ ਚੱਲਿਆ ਮੈਂ ਉਹਦੀ 2 ਮਿੰਟ ਚ ਭੇਜ ਤੇ ਰਜਿਸਟਰ ਮੈਂ ਆਪ ਲੈ ਕੇ ਆਇਆ ਜੀ ਨਾਲ ਮੈਂ ਆਇਆ ਲੋ ਜਦੋਂ ਮੈਡਮ ਆਈ ਨਹੀਂ ਜੀ ਮੈਨੂੰ ਮੈਡਮ ਦਾ ਮੈਸੇਜ ਲੱਗਿਆ ਵੀ ਮੈਡਮ ਰਜਿਸਟਰ ਮੰਗਾ ਰਹੇ ਨੇ ਮੈਂ 2 ਮਿੰਟ ਬਾਅਦ ਮੈਂ ਉਹ ਰਜਿਸਟਰ ਲੈ ਕੇ ਆ ਗਿਆ ਠੀਕ ਹੈ ਸਰ ਬਾਕੀ ਮੁਲਾਜ਼ਮਾਂ ਦੀ ਜੀ ਹੁਣ ਅਸੀਂ ਜਵਾਬਤੌਲ ਵੀ ਕਰ ਰਹੇ ਹਾਂ ਜਿਹੜਾ ਨਹੀਂ ਹੈਗੇ ਹਾਂ ਹਾਂ ਇਹਨਾਂ ਨੂੰ ਪੱਲਾ ਵੀ ਹਦ ਤੱਕ ਜਾਰੀ ਕੀਤੇ ਹੋਏ ਨੇ ਭਾਈ ਸਾਹਿਬ ਇਹਦੇ ਸਰਕਾਰ ਦਾ ਹੁਕਮ ਆ ਵੀ ਸਮੇਂ ਸਿਰ ਦਫ਼ਤਰ ਆਓ ਤੇ ਅਸੀਂ ਹੁਣ ਜਿਹੜੇ ਨਹੀਂ ਆਏ ਹੈਗੇ ਇਹ ਮੈਂ ਚਿੱਠੀ ਮੈਡਮ ਦਾ ਮੁਲਾਜ਼ਮ ਤਾਂ ਇਹ तकरीबन ਘੱਟੋ ਘੱਟ 10 12 11 ਹਜ਼ਾਰ ਨੇ ਜੀ ਪਹਿਲਾਂ ਵੀ ਪਿਛਲੀ ਵੀ ਇੱਕ ਰੇਡ ਪਈ ਸੀ ਐਮਐਲ ਨੇ ਆਪਾਂ ਨੇ ਮਾਰੀ ਸੀ ਅੱਜ ਵੀ ਬਈ ਨਹੀਂ ਉਹ ਸਭਾਈ ਤੋਜ ਮਾਰੀ ਸੀਗੀ ਉਹ ਬਾਦਪਰ ਮਾਰੀ ਗਈ ਇਹ ਨਹੀਂ ਲਗਾਤਾਰ ਹੋ ਰਹੀ ਹੈ ਨਾ ਦਫ਼ਤਰ ਦੇ ਅੰਦਰ ਅਫਸਰ ਨੂੰ ਨਾ ਪਲਾਜ਼ਮ ਨੂੰ ਸਮਝਾਈ ਸਕਦੇ ਹਾਂ ਚਿੱਠੀ ਪੱਤਰ ਕਰ ਸਕਦੇ ਹਾਂ ਆਣਾ ਨਾ ਨਾ ਇਹ ਤਾਂ ਉਹਨਾਂ ਦੀ ਹੈ ਨਾ ਉਹਨਾਂ ਤੇ ਉਹਨਾਂ ਦੀ ਸਾਥੀ ਜਿਉਆ ਤਲਬੀ ਲਿਖ ਰਿਹਾ ਹੈ ਇਹਦੀ ਸਭ ਨੂੰ ਵੀ ਲਿਖ ਰਿਹਾ ਤੇ ਉਸ ਤੋਂ ਬਾਅਦ ਜੇ ਉਹਨਾਂ ਨੇ ਸਵੇ ਸਪਸ਼ਟ ਨਾ ਕੋਈ ਜਵਾਬ ਦਿੱਤਾ ਫਿਰ ਉਹਨਾਂ ਦੇ ਖਿਲਾਫ ਡਾਇਰੈਕਟਰ ਸਾਹਿਬ ਨੂੰ ਲਿਖ ਦਾਂਗੇ ਸਾਰਿਆਂ ਦੇ ਇਹ ਤੇੰਦਰ ਹੈ ਜੀ ਮੇ ਮੈਨੂੰ ਸੀ ਇਹਦਾ ਚਾਰਜ ਮਿਲਿਆ 990 ਤੇ ਤੁਸੀਂ ਲੇਟ ਕਿਉਂ ਹੋਏ ਅੱਜ ਜੀ ਸਰ ਬਸ ਥੋੜੀ ਲੇਟ ਹੋ ਗਈ ਸੀ ਅੱਜ ਮੈਂ ਤੇ ਬਸ ਨਾਲ ਦੇ ਨਾਲ 8:30 ਤੇ ਬੈ ਗਿਆ ਸੀ ਦਫ਼ਤਰ ਕਿੰਨੇ ਵਜੇ ਲੱਗਦਾ ਹੈ ਜੀ 9 9 ਵਜੇ ਲੱਗਦਾ ਜੀ ਕਿੰਨੇ ਵਜੇ ਆਏ ਹੋ ਤੁਸੀਂ ਮੈਂ ਉੜਿਆ ਆਇਆ ਜੀ 9:15 ਮਿੰਟ ਤੇ ਆਇਆ ਸੀ ਅੱਛਾ ਲੇਟ ਹੋ ਗਈ ਲੇਹਰ ਨਹੀਂ ਲੇਟ ਹੋਣਾ ਨਹੀਂ ਜੀ ਨਹੀਂ ਅੱਜ ਹੀ ਹੋਇਆ ਅੱਜ ਥਰੀ ਬੱਸ ਮਿਸ ਹੋ ਗਈ ਪਟਿਆਲੇ ਤੋਂ ਅੰਮ੍ਰਿਤਸਰ ਅੱਛਾ ਸਰ ਮੇਰਾ ਨਾਮ ਕਰਨਵੀਰ ਸਿੰਘ ਹੈ ਮੈਂ ਐਸਪੀਓ ਐਜ਼ਾ ਲੱਗਿਆ ਹਾਂ ਬਿਲਵੀ ਦਾ ਪੁੱਤਰ 90 ਜੀ ਇੱਥੇ ਜਿਹੜੀ ਮੈਮ ਨੇ ਅੱਜ ਰੇਟ ਮਾਰੇ ਸੀ ਤੁਸੀਂ ਕਿੱਥੇ ਸੀ ਉਸ ਟਾਈਮ ਮੈਡਮ ਇੱਕ ਨਾ ਸਾਰਾ ਅਸੀਂ ਬੋਲੀਆਂ ਕੀਤੀਆਂ ਨੇ ਪੰਚਾਇਤੀ ਲੈਣ ਦੀ ਆ ਚਪੋਤੇਦਾਰਾਂ ਤੋਂ ਚੈੱਕ ਲੈ ਰਿਆ ਸੀਗਾ ਉਹਨਾਂ ਨੂੰ ਸਵੇਰੇ ਬੁਲਾਇਆ ਸੀ ਟਾਈਮ ਦਿੱਤਾ ਸੀਗਾ ਤੁਸੀਂ ਚੈੱਕ ਲੈ ਰਹੇ ਸੀ ਤੁਸੀਂ ਦੇਖ ਸਕਦੇ ਹੋ ਹਾਂਜੀ ਇਸ ਕਰਕੇ ਆਗੇ ਸੀ ਟਾਈਮ ਨਾ ਸਾਰਾ ਬਾਹਰ ਖੜਾ ਸੀਗਾ ਉੱਥੇ ਚੈੱਕ ਲੈ ਰਿਆ ਸੀ ਉਹਨਾਂ ਤੋਂ ਨਾ ਰਾਪੜ ਥਾਣੇ ਇਕੱਠੇ ਹੋ ਜਾਂਦੇ ਥਾਣੇ ਚੱਲ ਪੜਦੇ ਆ ਸਾਰੇ ਹਾਂਜੀ ਮੈਂ ਬਲਜੀਤ ਕੌਰ ਖਾਲਸਾ ਬੀਡੀਪੀਉ ਨਾਬਾ ਮੈਂ 9 ਵਜੇ ਦਫਤਰ ਆਈ ਤਾਂ ਸੁਪਰਡੈਂਟ ਦੀਪਕ ਜਿੰਦਲ ਦਾ ਕਮਰਾ ਜਿਹੜਾ ਬੰਦ ਸੀ ਜੀ ਤੇ ਮੈਨੂੰ ਰਜਿਸਟਰ ਹਾਜ਼ਰੀ ਰਜਿਸਟਰ ਦौरा ਰਜਿਸਟਰ ਵੀ ਨਹੀਂ ਮਿਲੇ ਤੇ ਫਿਰ ਮੈਂ ਗਰੁੱਪ ਚ ਪਾਇਆ 9:17 ਤੇ ਉੜੀਕ ਕੇ 17 ਮਿੰਟ ਮੈਂ ਉੜੀਕ ਕੇ ਤੇ ਵੀ ਕੀ ਗਲਤ ਅਫਤਰ ਕਿਉਂ ਨਹੀਂ ਆਈ ਤੇ ਫਿਰ ਤੁਰੰਤ ਦੀਪਕ ਨੇ ਆ ਕੇ ਲੋਕ ਖੋਲਿਆ ਜੀ ਰਜਿਸਟਰ ਪੇਸ਼ ਕੀਤਾ ਤੇ ਇਸ ਤੋਂ ਇਲਾਵਾ ਦੀਪਕ ਜਿੰਦਲ ਵੀ ਗੈਰ ਹਾਜ਼ਰ ਸੀ ਜਦੋਂ ਮੈਂ ਆਈਆਂ ਤੇ ਬਾਕੀ ਕਾਫੀ ਹੋਰ ਮੁਲਾਜ਼ਮ ਗੈਰ ਹਾਜ਼ਰ ਸੀ ਉਹਨਾਂ ਦੇ ਖਿਲਾਫ ਨਾ ਜੀ ਮੈਂ ਜਵਾਬ ਤਲਬੀ ਕੀਤੀ ਹੈ ਐਬਸੈਂਟ ਕੀਤੇ ਨੇ ਤੇ ਸਰਕਾਰ ਨੂੰ ਲਿਖ ਕੇ ਭੇਜੂਗੀ ਜੀ ਮੈਂ ਉਹਨਾਂ ਦੇ ਖਿਲਾਫ ਹਾਂਜੀ ਮੈਂ ਤਾਂ ਸਮੇਂ-ਸਮੇਂ ਹਦਾਇਤਾਂ ਵੀ ਜਾਰੀ ਕਰਦੀ ਰਹਿੰਦੀਆਂ ਜੀ ਕਿ ਸਰਕਾਰ ਦੇ ਅਨੁਸਾਰ ਕੰਮ ਕਰਨਾ ਚਾਹੀਦਾ ਹੈ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ ਸੀ ਹਾਂਜੀ ਇਹੀ ਆਦੇਸ਼ ਨੇ ਵੀ ਸਰਕਾਰ ਦੀਆਂ ਹਦਾਇਤਾਂ ਅਨੁਸਾਰ ਕੰਮ ਕਰਨਾ ਚਾਹੀਦਾ